ਨਹੀਂ, ਪਹਿਲੀ ਗੱਲ ਇਹ ਉਰੇ ਸਿਕਿਉਰਿਟੀ ਲਾਈ ਵੀ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ?
ਨਹੀਂ ਪ੍ਰਧਾਨ ਜੀ, ਇਹਨਾਂ ਨੂੰ ਸਮਝਾਓ।
ਅਸੀਂ ਲੱਗੇ ਜੀ ਦਫ਼ਤਰ ਬੈਠੇ, ਦਫ਼ਤਰ 'ਚ ਬੈਠੇ ਜੀ, ਦਫ਼ਤਰ ਲੱਗੇ ਸਾਰੇ।
ਉਹਦੀ ਸਾਈਡ ਤੇ ਬੈਠ ਜਾ ਲੈ ਬੁਲਾ ਲੈ, ਤੁਸੀਂ ਆਪਣੇ ਕਾਗਜ਼ ਤਾਂ ਲੈ ਕੇ ਆਓ।
ਡਰ ਨਾ ਹੋਵੇ, ਸਹਿਮ ਨਾ ਹੋਵੇ, ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲੂਅਰ ਸਾਬਤ
ਇਹ ਕੋਈ ਸ਼ੈਲਟਰ ਹੈਗਾ ਇਹਨਾਂ ਨੂੰ, ਕਿਸੇ ਦਾ ਕੋਈ ਸ਼ੈ ਹੈਗੀ ਹੈ?
ਔਰ ਬਿਨਾਂ ਸ਼ੈਲਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ, ਕੌਣ ਹੈ ਤੇ ਇਨਵੈਸਟੀਗੇਸ਼ਨ ਕਰ।
ਦੇਖੋ, ਇੱਕ ਮਲੰਗ ਜਿਹਾ ਬੰਦਾ ਇੱਥੇ, ਮਣੀ ਬਾਬਾ ਅਨਪੜ੍ਹ ਜਿਹਾ ਬੰਦਾ, ਦਾਰੂ ਦੀ ਬਲੈਕ ਉਹ ਕਰਦਾ ਹੈ, ਚਿੱਟਾ ਉਹ ਵਿਕਾ ਰਿਹਾ ਕਾਲੀ ਮਾਤਾ ਮੰਦਿਰ ਦੇ ਆਸੇ-ਪਾਸੇ, ਹਰ ਤਰ੍ਹਾਂ ਦੀ ਬਲੈਕ ਦਾ ਜਿਹੜਾ ਸਿਸਟਮ ਹੈ ਉਹਦੇ ਹੱਥ ਪੱਲੇ ਹੈ, ਸੱਟੇ ਦਾ ਕੰਮ ਉਹ ਕਰ ਰਿਹਾ ਹੈ, ਹਰ ਤਰ੍ਹਾਂ ਦੇ 2 ਨੰਬਰ ਦੇ ਧੰਦੇ ਉਹ ਕਰ ਰਿਹਾ ਹੈ ਤੇ ਮੰਦਿਰ ਨੂੰ ਯੂਜ਼ ਕਰਦਾ ਹੈ। ਜੇ ਮੰਦਿਰ ਦੇ ਵਿਰੋਧ ਸ਼ੁਰੂ ਕੀਤਾ ਤੇ ਇਸ ਕਰਕੇ ਉਹਨੇ ਜਿਹੜਾ ਇਹ ਕੁਝ ਬਾਹਰੋਂ ਅੰਤਰ ਲਿਆ ਕੇ ਹਮਲਾ ਕੀਤਾ।
ਤੁਹਾਡੇ ਕੀ ਮਾਰਿਆ ਕੀ ਹੈ ਜੀ? ਬਾਬਾ ਜੀ, ਮਾਰਿਆ ਕੀ ਉਹਨਾਂ ਨੇ?
ਪਤਾ ਨਹੀਂ, ਉਹਨਾਂ ਕੋਲ ਹਥਿਆਰ ਤਾਂ ਡੰਡੇ
ਹਥਿਆਰ ਸੀ ਉਹਨਾਂ ਕੋਲ, ਦੋਨਾਂ ਕੋਲ। ਬੰਟੀ ਕੋਲ ਛੁਰਾ ਸੀ, ਭੱਜ ਗਏ ਜੀ ਉਹ ਫਿਰ। ਬੰਟੀ ਕੋਲ ਛੁਰਾ ਸੀ ਗੁਰੂ ਜੀ।
ਬੰਟੀ ਸੀ, ਮਣੀ ਸੀ, ਲੱਕੀ ਸੀ, ਸੰਜੂ ਸੀ, ਕਈ ਜਣੇ ਸੀ।
ਕੀ ਐਕਸ਼ਨ ਕੀ ਲੋਗੇ ਬਾਬਾ ਜੀ?
ਦੇਖੋ, ਅਜੇ ਪ੍ਰਸ਼ਾਸਨ ਤੇ ਛੱਡਾਂਗੇ, ਜੇ ਪ੍ਰਸ਼ਾਸਨ ਨਾ ਕਿਤੇ ਕੁਝ ਆਇਆ ਤਾਂ ਫਿਰ ਜਿਹੜਾ ਸਾਡਾ ਬਣਦਾ ਸੀ ਉਹ ਕਰਾਂਗੇ।
ਸਾਡੇ ਹਿੰਦੂ ਤਖਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਜੀ ਤੇ ਮੰਦਰ ਤੇ ਜਿਹੜੇ 2 ਨੰਬਰ ਦਾ ਪ੍ਰਸ਼ਾਦ ਵੇਚ ਰਹੇ ਨੇ, ਇੱਕ ਗੈਂਗ ਬਣਿਆ ਹੋਇਆ। ਅੱਜ ਬਾਬਾ ਜੀ ਨੇ, ਅਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਡੀਸੀ ਸਾਹਿਬ ਅੱਗੇ ਆਵਾਜ਼ ਚੁੱਕੀ ਹੈ ਕਿ ਨਕਲੀ ਪ੍ਰਸ਼ਾਦ, ਘਟੀਆ ਪ੍ਰਸ਼ਾਦ ਬੰਦ ਹੋਣਾ ਚਾਹੀਦਾ ਹੈ, ਜੂਆ ਸੱਟਾ ਆਲੇ ਦੁਆਲਿਓਂ ਬੰਦ ਹੋਣਾ ਚਾਹੀਦਾ, ਨਸ਼ੇ ਦਾ ਜਿਹੜਾ ਬੰਦੇ ਕਾਰੋਬਾਰ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਗੈਂਗਸਟਰਾਂ ਨੇ, ਉਹ ਬੰਦਿਆਂ ਨੇ ਜਿਹੜੇ ਇੱਥੇ ਗਲਤ ਕੰਮ ਕਰਦੇ ਨੇ ਮੰਦਰ ਦੇ ਆਲੇ ਦੁਆਲੇ, ਉਹਨਾਂ ਦੇ ਖਿਲਾਫ ਬਾਬਾ ਜੀ ਨੇ ਆਵਾਜ਼ ਚੁੱਕੀ ਆ। ਉਹਨਾਂ ਨੇ ਬਾਬਾ ਜੀ ਦੇ ਜਾਨ ਤੋਂ ਮਾਰ ਦੇਣ ਦਾ ਅਟੈਕ ਕੀਤਾ। ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਕਹਾਂਗੇ ਕਾਰਵਾਈ ਕਰਨ, ਨਹੀਂ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ, ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੰਦਰ ਮੌਕੇ ਤੇ ਆਏ ਸੀ, ਜੋ ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਿਤ ਵੱਲੋਂ ਕਰਿਆ ਜਾ ਰਿਹਾ ਕਿ
ਨਹੀਂ। ਨਹੀਂ, ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਫੜਿਆ ਵੀ ਹੈਗਾ, ਕੋਈ ਕਾਬੂ ਕਰ ਰਿਹਾ?
ਜੀ, ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ।
ਔਰ ਇੱਕ ਨਸ਼ੇ ਦੀ ਗੱਲ ਵੀ ਕੀਤੀ ਹੈ ਕਿ ਨਸ਼ਾ ਵੀ ਉਰੇ ਵਿਕ ਰਿਹਾ ਮੰਦਰ ਦੇ
ਬਿਲਕੁਲ ਨਹੀਂ ਗੱਲ ਨਸ਼ੇ ਵਾਲੀ ਗੱਲ ਨਹੀਂ, ਤਾਂ ਪ੍ਰਸ਼ਾਦ ਦੀਆਂ ਰੇਹੜੀਆਂ ਮਗਰ ਲਾਉਣ ਮਾਰਨ ਲੜਾਈ ਦਾ ਆਪਸੀ ਮਸਲਾ। ਇਹਨਾਂ ਨੇ ਪ੍ਰਸ਼ਾਦ ਦੀਆਂ ਰੇਹੜੀਆਂ ਸੰਬੰਧੀ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ।
ਪ੍ਰਸ਼ਾਸਨ ਗ੍ਰਿਫਤਾਰ ਕੀਤਾ, ਉਹਦਾ ਨਾਮ ਕੀ ਹੈ ਜੀ? ਕੌਣ ਗ੍ਰਿਫਤਾਰ?
ਉਹ ਰਾਉਂਡ ਅਪ ਕੀਤਾ ਵਿਅਕਤੀ ਲੱਕੀ ਨਾਂ ਦਾ।
ਸਰ, ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਜਿਹੜੇ ਸ਼ਰਧਾਲੂ ਆਉਂਦੇ ਆ, ਉਹਨਾਂ ਨੂੰ ਕੱਪੜਿਆਂ ਤੋਂ ਖਿੱਚਿਆ ਜਾਂਦਾ ਔਰ ਜ਼ਬਰਦਸਤੀ ਕੀਤੀ ਜਾਂਦੀ ਹੈ। ਪਹਿਲਾਂ
ਉਹ ਜੋ ਵੀ ਪਹਿਲਾਂ ਵੀਡੀਓ ਕੋਈ ਵੀ ਵਾਇਰਲ ਹੋਈ ਸੀ, ਉਸ ਸੰਬੰਧ ਚ ਬਣਦੀ ਕਾਨੂੰਨੀ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ, ਉਹ ਪਹਿਲਾਂ ਕੀਤੀ ਜਾਊ।
ਨਹੀਂ, ਪਹਿਲੀ ਗੱਲ ਇਹ ਉਰੇ ਸਿਕਿਉਰਿਟੀ ਲਾਈ ਵੀ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲਗਾਈ?
ਨਹੀਂ ਪ੍ਰਧਾਨ ਜੀ, ਇਹਨਾਂ ਨੂੰ ਸਮਝਾਓ।
ਅਸੀਂ ਲੱਗੇ ਜੀ ਦਫ਼ਤਰ ਬੈਠੇ, ਦਫ਼ਤਰ 'ਚ ਬੈਠੇ ਜੀ, ਦਫ਼ਤਰ ਲੱਗੇ ਸਾਰੇ।
ਜਾ ਲੈ ਬੁਲਾ ਲੈ, ਤੁਸੀਂ ਆਪਣੇ ਕਾਗਜ਼ ਤਾਂ ਲੈ ਕੇ ਆਓ।
ਡਰ ਨਾ ਹੋਵੇ, ਸਹਿਮ ਨਾ ਹੋਵੇ, ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲੂਅਰ ਸਾਬਤ
ਇਹ ਕੋਈ ਸ਼ੈਲਟਰ ਹੈਗਾ ਇਹਨਾਂ ਨੂੰ ਕਿਸੇ ਦਾ, ਕੋਈ ਸ਼ੈ ਹੈਗੀ ਹੈ?
ਉਹ ਬਿਨਾਂ ਸ਼ੈਲਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ, ਕੌਣ ਹੈ ਤੇ ਇਨਵੈਸਟੀਗੇਸ਼ਨ ਕਰ।
ਦੇਖੋ, ਇੱਕ ਮਲੰਗ ਜਿਹਾ ਬੰਦਾ ਇੱਥੇ ਮਣੀ ਬਾਬਾ ਅਨਪੜ੍ਹ ਜਿਹਾ ਬੰਦਾ ਹੈ, ਦਾਰੂ ਦੀ ਬਲੈਕ ਉਹ ਕਰਦਾ ਹੈ, ਚਿੱਟਾ ਉਹ ਵਿਕਾ ਰਿਹਾ ਕਾਲੀ ਮਾਤਾ ਮੰਦਿਰ ਦੇ ਆਸੇ-ਪਾਸੇ, ਹਰ ਤਰ੍ਹਾਂ ਦੀ ਬਲੈਕ ਦਾ ਜਿਹੜਾ ਸਿਸਟਮ ਹੈ ਉਹਦੇ ਹੱਥ ਪੱਲੇ ਹੈ, ਸੱਟੇ ਦਾ ਕੰਮ ਉਹ ਕਰ ਰਿਹਾ ਹੈ, ਹਰ ਤਰ੍ਹਾਂ ਦੇ 2 ਨੰਬਰ ਦੇ ਧੰਦੇ ਉਹ ਕਰ ਰਿਹਾ ਹੈ ਤੇ ਮੰਦਿਰ ਨੂੰ ਯੂਜ਼ ਕਰਦਾ ਹੈ। ਜੇ ਮੰਦਿਰ ਦੇ ਵਿਰੋਧ ਸ਼ੁਰੂ ਕੀਤਾ ਤੇ ਇਸ ਕਰਕੇ ਉਹਨੇ ਜਿਹੜਾ ਇਹ ਕੁਝ ਬਾਹਰੋਂ ਅੰਤਰ ਲਿਆ ਕੇ ਹਮਲਾ ਕੀਤਾ।
ਤੁਹਾਡੇ ਕੀ ਮਾਰਿਆ ਕੀ ਹੈ ਜੀ ਉਹਨਾਂ ਨੇ? ਬਾਬਾ ਜੀ, ਮਾਰਿਆ ਕੀ ਉਹਨਾਂ ਨੇ?
ਪਤਾ ਨਹੀਂ, ਉਹਨਾਂ ਕੋਲ ਹਥਿਆਰ ਤਾਂ ਡੰਡੇ
ਹਥਿਆਰ ਸੀ ਉਹਨਾਂ ਕੋਲ, ਦੋਨਾਂ ਕੋਲ। ਬੰਟੀ ਕੋਲ ਛੁਰਾ ਸੀ, ਭੱਜ ਗਏ ਜੀ ਉਹ ਫਿਰ। ਬੰਟੀ ਕੋਲ ਛੁਰਾ ਸੀ ਗੁਰੂ ਜੀ।
ਬੰਟੀ ਸੀ, ਮਣੀ ਸੀ, ਲੱਕੀ ਸੀ, ਸੰਜੂ ਸੀ, ਕਈ ਜਣੇ ਸੀ।
ਕੀ ਐਕਸ਼ਨ ਕੀ ਲੋਗੇ ਬਾਬਾ ਜੀ?
ਦੇਖੋ, ਅਜੇ ਪ੍ਰਸ਼ਾਸਨ ਤੇ ਛੱਡਾਂਗੇ, ਜੇ ਪ੍ਰਸ਼ਾਸਨ ਨਾ ਕਿਤੇ ਕੁਝ ਆਇਆ ਤਾਂ ਫਿਰ ਜਿਹੜਾ ਸਾਡਾ ਬਣਦਾ ਸੀ ਉਹ ਕਰਾਂਗੇ।
ਸਾਡੇ ਹਿੰਦੂ ਤਖਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਜੀ ਤੇ ਮੰਦਰ ਤੇ ਜਿਹੜੇ 2 ਨੰਬਰ ਦਾ ਪ੍ਰਸ਼ਾਦ ਵੇਚ ਰਹੇ ਨੇ, ਇੱਕ ਗੈਂਗ ਬਣਿਆ ਹੋਇਆ। ਅੱਜ ਬਾਬਾ ਜੀ ਨੇ ਅਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਡੀਸੀ ਸਾਹਿਬ ਅੱਗੇ ਆਵਾਜ਼ ਚੁੱਕੀ ਹੈ ਕਿ ਨਕਲੀ ਪ੍ਰਸ਼ਾਦ, ਘਟੀਆ ਪ੍ਰਸ਼ਾਦ ਬੰਦ ਹੋਣਾ ਚਾਹੀਦਾ ਹੈ, ਜੂਆ ਸੱਟਾ ਆਲੇ ਦੁਆਲਿਓਂ ਬੰਦ ਹੋਣਾ ਚਾਹੀਦਾ, ਨਸ਼ੇ ਦਾ ਜਿਹੜਾ ਬੰਦੇ ਕਾਰੋਬਾਰ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਗੈਂਗਸਟਰਾਂ ਨੇ, ਉਹ ਬੰਦਿਆਂ ਨੇ ਜਿਹੜੇ ਇੱਥੇ ਗਲਤ ਕੰਮ ਕਰਦੇ ਨੇ ਮੰਦਰ ਦੇ ਆਲੇ ਦੁਆਲੇ, ਉਹਨਾਂ ਦੇ ਖਿਲਾਫ ਬਾਬਾ ਜੀ ਨੇ ਆਵਾਜ਼ ਚੁੱਕੀ ਆ। ਉਹਨਾਂ ਨੇ ਬਾਬਾ ਜੀ ਦੇ ਜਾਨ ਤੋਂ ਮਾਰ ਦੇਣ ਦਾ ਅਟੈਕ ਕੀਤਾ। ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਕਹਾਂਗੇ ਕਾਰਵਾਈ ਕਰਨ, ਨਹੀਂ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੰਦਰ ਮੌਕੇ ਤੇ ਆਏ ਸੀ। ਜੋ ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਿਤ ਵੱਲੋਂ ਕਰਿਆ ਜਾ ਰਿਹਾ ਕਿ
ਨਹੀਂ। ਨਹੀਂ, ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਫੁਟੇਜ ਆਈ ਹੈ ਇਸ ਸਾਹਮਣੇ?
ਜੀ, ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ।
ਔਰ ਇੱਕ ਨਸ਼ੇ ਦੀ ਗੱਲ ਵੀ ਕੀਤੀ ਹੈ ਕਿ ਨਸ਼ਾ ਵੀ ਉਰੇ ਵਿਕ ਰਿਹਾ ਮੰਦਰ ਦੇ।
ਬਿਲਕੁਲ ਨਹੀਂ ਗੱਲ ਨਸ਼ੇ ਵਾਲੀ ਗੱਲ ਨਹੀਂ, ਤਾਂ ਪ੍ਰਸ਼ਾਦ ਦੀਆਂ ਰੇਹੜੀਆਂ ਮਗਰ ਲਾਉਣ ਮਾਰਨ ਲੜਾਈ ਦਾ ਆਪਸੀ ਮਸਲਾ। ਇਹਨਾਂ ਨੇ ਪ੍ਰਸ਼ਾਦ ਦੀਆਂ ਰੇਹੜੀਆਂ ਸੰਬੰਧੀ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਉਹਨਾਂ ਵੱਲੋਂ ਹਮਲਾ ਕੀਤਾ।
ਪ੍ਰਸ਼ਾਸਨ ਵੱਲੋਂ ਕੰਪਲੇਂਟ ਆਈ ਹੈ ਜੀ?
ਕੀਤਾ ਉਹਦਾ ਨਾਮ ਕੀ ਹੈ ਜੀ? ਕੌਣ ਗ੍ਰਿਫਤਾਰ?
ਉਹ ਰਾਉਂਡ ਅਪ ਕੀਤਾ ਵਿਅਕਤੀ ਲੱਕੀ ਨਾਂ ਦਾ।
ਸਰ, ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਜਿਹੜੇ ਸ਼ਰਧਾਲੂ ਆਉਂਦੇ ਆ, ਉਹਨਾਂ ਨੂੰ ਕੱਪੜਿਆਂ ਤੋਂ ਖਿੱਚਿਆ ਜਾਂਦਾ ਔਰ ਜ਼ਬਰਦਸਤੀ ਕੀਤੀ ਜਾਂਦੀ ਹੈ। ਪਹਿਲਾਂ
ਉਹ ਜੋ ਵੀ ਪਹਿਲਾਂ ਵੀਡੀਓ ਕੋਈ ਵੀ ਵਾਇਰਲ ਹੋਈ ਸੀ, ਉਸ ਸੰਬੰਧ ਚ ਬਣਦੀ ਕਾਨੂੰਨੀ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ, ਉਹ ਪਹਿਲਾਂ ਕੀਤੀ ਜਾਊ।
ਬਾਬਾ ਜੀ ਰੁਕ।
ਚਲਾਉਂਦਾ ਓਏ।
ਨਹੀਂ, ਪਹਿਲੀ ਗੱਲ ਹੈ, ਇਹ ਉਰੇ ਸਿਕਿਉਰਿਟੀ ਲਾਈ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ?
ਨਹੀਂ ਪ੍ਰਧਾਨ ਜੀ, ਇਹਨਾਂ ਨੂੰ ਸਮਝਾਓ। ਅਸੀਂ ਲੱਗੇ ਜੀ ਦਫ਼ਤਰ ਬੈਠੇ, ਦਫ਼ਤਰ 'ਚ ਬੈਠੇ ਜੀ, ਦਫ਼ਤਰ ਲੱਗੇ ਸਾਰੇ।
ਉਹਦੀ ਸਾਈਡ ਤੇ ਬੈਠ ਸਾਡੀ ਗੱਲ।
ਜਾ ਲੈ ਬੁਲਾ ਲੈ, ਤੁਸੀਂ ਆਪਣੇ ਕਾਗਜ਼ ਤਾਂ ਲੈ ਕੇ ਆਓ।
ਡਰ ਨਾ ਹੋਵੇ, ਸਹਿਮ ਨਾ ਹੋਵੇ, ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲੂਅਰ ਸਾਬਤ
ਇਹ ਕੋਈ ਸ਼ੈਲਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈਗੀ ਹੈ ਜਿਹਦੇ
ਹੋਇਆ। ਬਿਨਾਂ ਸ਼ੈਲਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ, ਕੌਣ ਹੈ ਤੇ ਇਨਵੈਸਟੀਗੇਸ਼ਨ ਕਰ।
ਦੇਖੋ, ਇੱਕ ਮਲੰਗ ਜਿਹਾ ਬੰਦਾ ਇੱਥੇ, ਮਣੀ ਬਾਬਾ ਅਨਪੜ੍ਹ ਜਿਹਾ ਬੰਦਾ ਹੈ, ਦਾਰੂ ਦੀ ਬਲੈਕ ਉਹ ਕਰਦਾ ਹੈ, ਚਿੱਟਾ ਉਹ ਵਿਕਾ ਰਿਹਾ ਕਾਲੀ ਮਾਤਾ ਮੰਦਿਰ ਦੇ ਆਸੇ-ਪਾਸੇ। ਹਰ ਤਰ੍ਹਾਂ ਦੀ ਬਲੈਕ ਦਾ ਜਿਹੜਾ ਸਿਸਟਮ ਹੈ ਉਹਦੇ ਹੱਥ ਪੱਲੇ ਹੈ, ਸੱਟੇ ਦਾ ਕੰਮ ਉਹ ਕਰ ਰਿਹਾ ਹੈ, ਹਰ ਤਰ੍ਹਾਂ ਦੇ ਦੋ ਨੰਬਰ ਦੇ ਧੰਦੇ ਉਹ ਕਰ ਰਿਹਾ ਹੈ ਤੇ ਮੰਦਿਰ ਨੂੰ ਯੂਜ਼ ਕਰਦਾ ਹੈ। ਜੇ ਮੰਦਿਰ ਦੇ ਵਿਰੋਧ ਸ਼ੁਰੂ ਕੀਤਾ ਤੇ ਇਸ ਕਰਕੇ ਉਹਨੇ ਜਿਹੜਾ ਇਹ ਕੁਝ ਬਾਹਰੋਂ ਅੰਤਰ ਲਿਆ ਕੇ ਹਮਲਾ ਕੀਤਾ।
ਤੁਹਾਡੇ ਕੀ ਮਾਰਿਆ ਕੀ ਹੈ ਜੀ? ਬਾਬਾ ਜੀ, ਮਾਰਿਆ ਕੀ ਉਹਨਾਂ ਨੇ?
ਪਤਾ ਨਹੀਂ, ਉਹਨਾਂ ਕੋਲ ਹਥਿਆਰ ਤਾਂ ਡੰਡੇ
ਹਥਿਆਰ ਸੀ ਉਹਨਾਂ ਕੋਲ, ਦੋਨਾਂ ਕੋਲ। ਬੰਟੀ ਕੋਲ ਛੁਰਾ ਸੀ, ਭੱਜ ਗਏ ਜੀ ਉਹ ਫਿਰ। ਬੰਟੀ ਕੋਲ ਛੁਰਾ ਸੀ ਗੁਰੂ ਜੀ।
ਬੰਟੀ ਸੀ, ਮਣੀ ਸੀ, ਲੱਕੀ ਸੀ, ਸੰਜੂ ਸੀ, ਕਈ ਜਣੇ ਸੀ।
ਹੁਣ ਕੀ ਐਕਸ਼ਨ ਕੀ ਲੋਗੇ ਬਾਬਾ ਜੀ ਫਿਰ?
ਦੇਖੋ, ਅਜੇ ਪ੍ਰਸ਼ਾਸਨ ਤੇ ਛੱਡਾਂਗੇ, ਜੇ ਪ੍ਰਸ਼ਾਸਨ ਨਾ ਕਿਤੇ ਕੁਝ ਆਇਆ ਤਾਂ ਫਿਰ ਜਿਹੜਾ ਸਾਡਾ ਬਣਦਾ ਸੀ ਉਹ ਕਰਾਂਗੇ।
ਸਾਡੇ ਹਿੰਦੂ ਤਖਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਜੀ ਤੇ ਮੰਦਰ ਤੇ ਜਿਹੜੇ 2 ਨੰਬਰ ਦਾ ਪ੍ਰਸ਼ਾਦ ਵੇਚ ਰਹੇ ਨੇ, ਇੱਕ ਗੈਂਗ ਬਣਿਆ ਹੋਇਆ। ਅੱਜ ਬਾਬਾ ਜੀ ਨੇ ਅਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਡੀਸੀ ਸਾਹਿਬ ਅੱਗੇ ਆਵਾਜ਼ ਚੁੱਕੀ ਹੈ ਕਿ ਨਕਲੀ ਪ੍ਰਸ਼ਾਦ, ਘਟੀਆ ਪ੍ਰਸ਼ਾਦ ਬੰਦ ਹੋਣਾ ਚਾਹੀਦਾ ਹੈ, ਜੂਆ ਸੱਟਾ ਆਲੇ ਦੁਆਲਿਓਂ ਬੰਦ ਹੋਣਾ ਚਾਹੀਦਾ, ਨਸ਼ੇ ਦਾ ਜਿਹੜਾ ਬੰਦੇ ਕਾਰੋਬਾਰ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਗੈਂਗਸਟਰਾਂ ਨੇ, ਉਹ ਬੰਦਿਆਂ ਨੇ ਜਿਹੜੇ ਇੱਥੇ ਗਲਤ ਕੰਮ ਕਰਦੇ ਨੇ ਮੰਦਰ ਦੇ ਆਲੇ ਦੁਆਲੇ, ਉਹਨਾਂ ਦੇ ਖਿਲਾਫ ਬਾਬਾ ਜੀ ਨੇ ਆਵਾਜ਼ ਚੁੱਕੀ ਆ। ਉਹਨਾਂ ਨੇ ਬਾਬਾ ਜੀ ਦੇ ਜਾਨ ਤੋਂ ਮਾਰ ਦੇਣ ਦਾ ਅਟੈਕ ਕੀਤਾ। ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਕਹਾਂਗੇ ਕਾਰਵਾਈ ਕਰਨ, ਨਹੀਂ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ ਜਿਹੜੇ ਮਹਾਮੰਡਲੇਸ਼ਵਰ ਨੇ ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੰਦਰ ਮੌਕੇ ਤੇ ਆਏ ਸੀ। ਜੋ ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ
ਨਹੀਂ। ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਫੜਿਆ ਵੀ ਹੈਗਾ, ਕੋਈ ਕਾਬੂ ਕਰ ਰਿਹਾ?
ਜੀ, ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ।
ਔਰ ਇੱਕ ਨਸ਼ੇ ਦੀ ਗੱਲ ਵੀ ਕੀਤੀ ਹੈ ਕਿ ਨਸ਼ਾ ਵੀ ਉਰੇ ਵਿਕ ਰਿਹਾ ਮੰਦਰ ਦੇ ਵਿੱਚ।
ਬਿਲਕੁਲ ਨਹੀਂ ਗੱਲ ਨਸ਼ੇ ਵਾਲੀ ਗੱਲ ਨਹੀਂ, ਤਾਂ ਪ੍ਰਸ਼ਾਦ ਦੀਆਂ ਰੇਹੜੀਆਂ ਮਗਰ ਲਾਉਣ ਮਾਰਨ ਲੜਾਈ ਦਾ ਆਪਸੀ ਮਸਲਾ। ਇਹਨਾਂ ਨੇ ਪ੍ਰਸ਼ਾਦ ਦੀਆਂ ਰੇਹੜੀਆਂ ਸੰਬੰਧੀ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ।
ਪ੍ਰਸ਼ਾਸਨ ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਉਹਦਾ ਨਾਮ ਕੀ ਹੈ ਜੀ? ਕੌਣ ਗ੍ਰਿਫਤਾਰ?
ਉਹ ਰਾਉਂਡ ਅਪ ਕੀਤਾ ਵਿਅਕਤੀ ਲੱਕੀ ਨਾਂ ਦਾ।
ਸਰ, ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਜਿਹੜੇ ਸ਼ਰਧਾਲੂ ਆਉਂਦੇ ਆ ਉਹਨਾਂ ਨੂੰ ਕੱਪੜਿਆਂ ਤੋਂ ਖਿੱਚਿਆ ਜਾਂਦਾ ਔਰ ਜ਼ਬਰਦਸਤੀ ਕੀਤੀ ਜਾਂਦੀ ਹੈ ਪਹਿਲਾਂ ਵੀ।
ਉਹ ਜੋ ਵੀ ਪਹਿਲਾਂ ਵੀਡੀਓ ਕੋਈ ਵੀ ਵਾਇਰਲ ਹੋਈ ਸੀ, ਉਸ ਸੰਬੰਧ ਚ ਬਣਦੀ ਕਾਨੂੰਨੀ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ, ਉਹ ਪਹਿਲਾਂ ਕੀਤੀ ਗਈ।
ਇਹ ਪਹਿਲੀ ਗੱਲ ਹੈ, ਇਹ ਉਰੇ ਸਿਕਿਉਰਿਟੀ ਲਾਈ ਵੀ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲਗਾਈ?
ਆਹੀ ਲੱਗੇ ਜੀ ਦਫ਼ਤਰ ਬੈਠੇ ਨੇ ਆਪਣੇ, ਦਫ਼ਤਰ 'ਚ ਬੈਠੇ ਜੀ, ਦਫ਼ਤਰ ਲੱਗੇ ਸਾਰੇ।
ਡਰ ਨਾ ਹੋਵੇ, ਸਹਿਮ ਨਾ ਹੋਵੇ, ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲੂਅਰ ਸਾਬਤ ਹੋ ਰਿਹਾ।
ਇਹ ਕੋਈ ਸ਼ੈਲਟਰ ਹੈਗਾ ਇਹਨਾਂ ਨੂੰ, ਕਿਸੇ ਦਾ ਕੋਈ ਸ਼ੈ ਹੈਗੀ ਹੈ ਜਿਸ ਦੇ ਕਰਕੇ?
ਔਰ ਬਿਨਾਂ ਸ਼ੈਲਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ, ਕੌਣ ਹੈ ਤੇ ਇਨਵੈਸਟੀਗੇਸ਼ਨ ਕਰ।
ਕੌਣ ਲੱਗਦਾ ਸ਼ੈਲਟਰ?
ਦੇਖੋ, ਇੱਕ ਮਲੰਗ ਜਿਹਾ ਬੰਦਾ ਇੱਥੇ, ਮਣੀ ਬਾਬਾ ਅਨਪੜ੍ਹ ਜਿਹਾ ਬੰਦਾ ਹੈ, ਦਾਰੂ ਦੀ ਬਲੈਕ ਉਹ ਕਰਦਾ ਹੈ, ਚਿੱਟਾ ਉਹ ਵਿਕਾ ਰਿਹਾ ਕਾਲੀ ਮਾਤਾ ਮੰਦਿਰ ਦੇ ਆਸੇ-ਪਾਸੇ। ਹਰ ਤਰ੍ਹਾਂ ਦੀ ਬਲੈਕ ਦਾ ਜਿਹੜਾ ਸਿਸਟਮ ਹੈ ਉਹਦੇ ਹੱਥ ਪੱਲੇ ਹੈ, ਸੱਟੇ ਦਾ ਕੰਮ ਉਹ ਕਰ ਰਿਹਾ ਹੈ, ਹਰ ਤਰ੍ਹਾਂ ਦੇ 2 ਨੰਬਰ ਦੇ ਧੰਦੇ ਉਹ ਕਰ ਰਿਹਾ ਹੈ ਤੇ ਮੰਦਿਰ ਨੂੰ ਯੂਜ਼ ਕਰਦਾ ਹੈ। ਜੇ ਮੰਦਿਰ ਦੇ ਵਿਰੋਧ ਸ਼ੁਰੂ ਕੀਤਾ ਤੇ ਇਸ ਕਰਕੇ ਉਹਨੇ ਜਿਹੜਾ ਇਹ ਕੁਝ ਬਾਹਰੋਂ ਅੰਸਰ ਲਿਆ ਕੇ ਹਮਲਾ ਕੀਤਾ।
ਤੇ ਤੁਹਾਡੇ ਕੀ ਮਾਰਿਆ ਕੀ ਹੈ ਜੀ ਉਹਨਾਂ ਨੇ? ਬਾਬਾ ਜੀ, ਮਾਰਿਆ ਕੀ ਉਹਨਾਂ ਨੇ ਤੁਹਾਡੇ?
ਪਤਾ ਨਹੀਂ, ਉਹਨਾਂ ਕੋਲ ਹਥਿਆਰ ਤਾਂ ਡੰਡੇ ਸੋਟੇ ਸੀ ਕੋਈ।
ਹਥਿਆਰ ਸੀ ਉਹਨਾਂ ਕੋਲ, ਦੋਨਾਂ ਕੋਲ। ਬੰਟੀ ਕੋਲ ਛੁਰਾ ਸੀ, ਭੱਜ ਗਏ ਜੀ ਉਹ ਫਿਰ। ਬੰਟੀ ਕੋਲ ਛੁਰਾ ਸੀ ਗੁਰੂ ਜੀ।
ਬੰਟੀ ਸੀ, ਮਣੀ ਸੀ, ਲੱਕੀ ਸੀ, ਸੰਜੂ ਸੀ, ਕਈ ਜਣੇ ਸੀ।
ਹੁਣ ਕੀ ਕੀ ਐਕਸ਼ਨ ਕੀ ਲੋਗੇ ਬਾਬਾ ਜੀ ਫਿਰ ਤੁਹਾਡੇ?
ਦੇਖੋ, ਅਜੇ ਪ੍ਰਸ਼ਾਸਨ ਤੇ ਛੱਡਾਂਗੇ, ਜੇ ਪ੍ਰਸ਼ਾਸਨ ਨਾ ਕਿਤੇ ਕੁਝ ਆਇਆ ਤਾਂ ਫਿਰ ਜਿਹੜਾ ਸਾਡਾ ਬਣਦਾ ਸੀ ਉਹ ਕਰਾਂਗੇ।
ਸਾਡੇ ਹਿੰਦੂ ਤਖਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਜੀ ਤੇ ਮੰਦਰ ਤੇ ਜਿਹੜੇ 2 ਨੰਬਰ ਦਾ ਪ੍ਰਸ਼ਾਦ ਵੇਚ ਰਹੇ ਨੇ, ਇੱਕ ਗੈਂਗ ਬਣਿਆ ਹੋਇਆ। ਅੱਜ ਬਾਬਾ ਜੀ ਨੇ ਅਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਡੀਸੀ ਸਾਹਿਬ ਅੱਗੇ ਆਵਾਜ਼ ਚੁੱਕੀ ਹੈ ਕਿ ਨਕਲੀ ਪ੍ਰਸ਼ਾਦ, ਘਟੀਆ ਪ੍ਰਸ਼ਾਦ ਬੰਦ ਹੋਣਾ ਚਾਹੀਦਾ ਹੈ, ਜੂਆ ਸੱਟਾ ਆਲੇ ਦੁਆਲਿਓਂ ਬੰਦ ਹੋਣਾ ਚਾਹੀਦਾ, ਨਸ਼ੇ ਦਾ ਜਿਹੜਾ ਬੰਦੇ ਕਾਰੋਬਾਰ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਗੈਂਗਸਟਰਾਂ ਨੇ, ਉਹ ਬੰਦਿਆਂ ਨੇ ਜਿਹੜੇ ਇੱਥੇ ਗਲਤ ਕੰਮ ਕਰਦੇ ਨੇ ਮੰਦਰ ਦੇ ਆਲੇ ਦੁਆਲੇ, ਉਹਨਾਂ ਦੇ ਖਿਲਾਫ ਬਾਬਾ ਜੀ ਨੇ ਆਵਾਜ਼ ਚੁੱਕੀ ਆ। ਉਹਨਾਂ ਨੇ ਬਾਬਾ ਜੀ ਦੇ ਜਾਨ ਤੋਂ ਮਾਰ ਦੇਣ ਦਾ ਅਟੈਕ ਕੀਤਾ। ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਕਹਾਂਗੇ ਕਾਰਵਾਈ ਕਰਨ, ਨਹੀਂ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੰਦਰ ਮੌਕੇ ਤੇ ਆਏ ਸੀ। ਜੋ ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ
ਨਹੀਂ। ਨਹੀਂ, ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਫੁਟੇਜ ਆਈ ਹੈ ਇਸ ਸਾਹਮਣੇ?
ਬਾਕੀ ਜੀ, ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ।
ਔਰ ਇੱਕ ਨਸ਼ੇ ਦੀ ਗੱਲ ਵੀ ਕੀਤੀ ਹੈ ਕਿ ਨਸ਼ਾ ਵੀ ਉਰੇ ਵਿਕ ਰਿਹਾ ਮੰਦਰ ਦੇ ਵਿੱਚ।
ਬਿਲਕੁਲ ਨਹੀਂ ਗੱਲ ਨਸ਼ੇ ਵਾਲੀ ਗੱਲ ਨਹੀਂ, ਤਾਂ ਪ੍ਰਸ਼ਾਦ ਦੀਆਂ ਰੇਹੜੀਆਂ ਮਗਰ ਲਾਉਣ ਮਾਰਨ ਲੜਾਈ ਦਾ ਆਪਸੀ ਮਸਲਾ। ਇਹਨਾਂ ਨੇ ਪ੍ਰਸ਼ਾਦ ਦੀਆਂ ਰੇਹੜੀਆਂ ਸੰਬੰਧੀ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ।
ਪ੍ਰਸ਼ਾਸਨ ਵੀ ਕੰਪਲੇਂਟ ਆਈ ਹੈ ਜੀ ਇੱਕ।
ਸਰ, ਪ੍ਰਸ਼ਾਸਨ ਜਿਹੜਾ ਗ੍ਰਿਫਤਾਰ ਕੀਤਾ, ਉਹਦਾ ਨਾਮ ਕੀ ਹੈ ਜੀ? ਕੌਣ ਗ੍ਰਿਫਤਾਰ?
ਉਹ ਰਾਉਂਡ ਅਪ ਕੀਤਾ ਵਿਅਕਤੀ ਲੱਕੀ ਨਾਂ ਦਾ। ਜੀ।
ਸਰ, ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਜਿਹੜੇ ਸ਼ਰਧਾਲੂ ਆਉਂਦੇ ਆ, ਉਹਨਾਂ ਨੂੰ ਕੱਪੜਿਆਂ ਤੋਂ ਖਿੱਚਿਆ ਜਾਂਦਾ ਔਰ ਜ਼ਬਰਦਸਤੀ ਕੀਤੀ ਜਾਂਦੀ ਹੈ ਪਹਿਲਾਂ ਵੀ।
ਉਹ ਜੋ ਵੀ ਪਹਿਲਾਂ ਵੀਡੀਓ ਕੋਈ ਵੀ ਵਾਇਰਲ ਹੋਈ ਸੀ, ਉਸ ਸੰਬੰਧ ਚ ਬਣਦੀ ਕਾਨੂੰਨੀ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ, ਉਹ ਪਹਿਲਾਂ ਕੀਤੀ ਜਾਊ।
ਨਹੀਂ, ਪਹਿਲੀ ਗੱਲ ਇਹ ਉਰੇ ਸਿਕਿਉਰਿਟੀ ਲਾਈ ਵੀ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲਗਾਈ?
ਨਹੀਂ, ਪ੍ਰਧਾਨ ਜੀ, ਇਹਨਾਂ ਨੂੰ ਸਮਝਾਓ।
ਆਹੀ ਲੱਗੇ ਜੀ ਦਫ਼ਤਰ ਬੈਠੇ ਨੇ, ਦਫ਼ਤਰ 'ਚ ਬੈਠੇ ਜੀ, ਦਫ਼ਤਰ ਲੱਗੇ ਸਾਰੇ।
ਜਾ ਲੈ ਬੁਲਾ ਲੈ, ਤੁਸੀਂ ਆਪਣੇ ਕਾਗਜ਼ ਤਾਂ ਲੈ ਕੇ ਆਓ।
ਡਰ ਨਾ ਹੋਵੇ, ਸਹਿਮ ਨਾ ਹੋਵੇ, ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲੂਅਰ ਸਾਬਤ ਹੋ ਰਿਹਾ।
ਇਹ ਕੋਈ ਸ਼ੈਲਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈਗੀ ਹੈ ਜਿਸ ਦੇ ਕਰਕੇ?
ਔਰ ਬਿਨਾਂ ਸ਼ੈਲਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ, ਕੌਣ ਹੈ ਤੇ ਇਨਵੈਸਟੀਗੇਸ਼ਨ ਕਰ।
ਕੌਣ ਲੱਗਦਾ ਸ਼ੈਲਟਰ?
ਦੇਖੋ, ਇੱਕ ਮਲੰਗ ਜਿਹਾ ਬੰਦਾ ਇੱਥੇ ਮਣੀ ਬਾਬਾ ਅਨਪੜ੍ਹ ਜਿਹਾ ਬੰਦਾ ਹੈ, ਦਾਰੂ ਦੀ ਬਲੈਕ ਉਹ ਕਰਦਾ ਹੈ, ਚਿੱਟਾ ਉਹ ਵਿਕਾ ਰਿਹਾ ਕਾਲੀ ਮਾਤਾ ਮੰਦਿਰ ਦੇ ਆਸੇ-ਪਾਸੇ। ਹਰ ਤਰ੍ਹਾਂ ਦੀ ਬਲੈਕ ਦਾ ਜਿਹੜਾ ਸਿਸਟਮ ਹੈ ਉਹਦੇ ਹੱਥ ਪੱਲੇ ਹੈ, ਸੱਟੇ ਦਾ ਕੰਮ ਉਹ ਕਰ ਰਿਹਾ ਹੈ, ਹਰ ਤਰ੍ਹਾਂ ਦੇ 2 ਨੰਬਰ ਦੇ ਧੰਦੇ ਉਹ ਕਰ ਰਿਹਾ ਹੈ ਤੇ ਮੰਦਿਰ ਨੂੰ ਯੂਜ਼ ਕਰਦਾ ਹੈ।
ਸੱਟੇ ਦਾ ਕੰਮ ਉਹ ਕਰ ਰਿਹਾ ਜੀ।
ਜੇ ਮੰਦਿਰ ਦੇ ਵਿਰੋਧ ਸ਼ੁਰੂ ਕੀਤਾ ਤੇ ਇਸ ਕਰਕੇ ਉਹਨੇ ਜਿਹੜਾ ਇਹ ਕੁਝ ਬਾਹਰੋਂ ਅੰਸਰ ਲਿਆ ਕੇ ਹਮਲਾ ਕੀਤਾ।
ਤੇ ਤੁਹਾਡੇ ਕੀ ਮਾਰਿਆ ਕੀ ਹੈ ਜੀ ਉਹਨਾਂ ਨੇ? ਬਾਬਾ ਜੀ, ਮਾਰਿਆ ਕੀ ਉਹਨਾਂ ਨੇ ਤੁਹਾਡੇ?
ਪਤਾ ਨਹੀਂ, ਉਹਨਾਂ ਕੋਲ ਹਥਿਆਰ ਤਾਂ ਡੰਡੇ ਸੋਟੇ ਸੀ ਕੋਈ।
ਹਥਿਆਰ ਸੀ ਉਹਨਾਂ ਕੋਲ, ਦੋਨਾਂ ਕੋਲ। ਬੰਟੀ ਕੋਲ ਛੁਰਾ ਸੀ, ਭੱਜ ਗਏ ਜੀ ਉਹ ਫਿਰ। ਬੰਟੀ ਕੋਲ ਛੁਰਾ ਸੀ ਗੁਰੂ ਜੀ।
ਬੰਟੀ ਸੀ, ਮਣੀ ਸੀ, ਲੱਕੀ ਸੀ, ਸੰਜੂ ਸੀ, ਕਈ ਜਣੇ ਸੀ।
ਹੁਣ ਕੀ ਕੀ ਐਕਸ਼ਨ ਕੀ ਲੋਗੇ ਬਾਬਾ ਜੀ ਫਿਰ ਤੁਹਾਡੇ?
ਦੇਖੋ, ਅਜੇ ਪ੍ਰਸ਼ਾਸਨ ਤੇ ਛੱਡਾਂਗੇ, ਜੇ ਪ੍ਰਸ਼ਾਸਨ ਨਾ ਕਿਤੇ ਕੁਝ ਆਇਆ ਤਾਂ ਫਿਰ ਜਿਹੜਾ ਸਾਡਾ ਬਣਦਾ ਸੀ ਉਹ ਕਰਾਂਗੇ।
ਸਾਡੇ ਹਿੰਦੂ ਤਖਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਜੀ ਤੇ ਮੰਦਰ ਤੇ ਜਿਹੜੇ 2 ਨੰਬਰ ਦਾ ਪ੍ਰਸ਼ਾਦ ਵੇਚ ਰਹੇ ਨੇ, ਇੱਕ ਗੈਂਗ ਬਣਿਆ ਹੋਇਆ। ਅੱਜ ਬਾਬਾ ਜੀ ਨੇ ਅਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਡੀਸੀ ਸਾਹਿਬ ਅੱਗੇ ਆਵਾਜ਼ ਚੁੱਕੀ ਹੈ ਕਿ ਨਕਲੀ ਪ੍ਰਸ਼ਾਦ, ਘਟੀਆ ਪ੍ਰਸ਼ਾਦ ਬੰਦ ਹੋਣਾ ਚਾਹੀਦਾ ਹੈ, ਜੂਆ ਸੱਟਾ ਆਲੇ ਦੁਆਲਿਓਂ ਬੰਦ ਹੋਣਾ ਚਾਹੀਦਾ, ਨਸ਼ੇ ਦਾ ਜਿਹੜਾ ਬੰਦੇ ਕਾਰੋਬਾਰ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਗੈਂਗਸਟਰਾਂ ਨੇ, ਉਹ ਬੰਦਿਆਂ ਨੇ ਜਿਹੜੇ ਇੱਥੇ ਗਲਤ ਕੰਮ ਕਰਦੇ ਨੇ ਮੰਦਰ ਦੇ ਆਲੇ ਦੁਆਲੇ, ਉਹਨਾਂ ਦੇ ਖਿਲਾਫ ਬਾਬਾ ਜੀ ਨੇ ਆਵਾਜ਼ ਚੁੱਕੀ ਆ। ਉਹਨਾਂ ਨੇ ਬਾਬਾ ਜੀ ਦੇ ਜਾਨ ਤੋਂ ਮਾਰ ਦੇਣ ਦਾ ਅਟੈਕ ਕੀਤਾ। ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਕਹਾਂਗੇ ਕਾਰਵਾਈ ਕਰਨ, ਨਹੀਂ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ।